ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ ਬਾਜੂ ਕਟਿੰਗ। ਇਹਦੇ ਵਿੱਚ ਜਿਹੜਾ ਹੈਗਾ ਜੋੜ ਪੈਣਾ ਇਸ ਤਰੀਕੇ ਨਾਲ, ਕੁਛ ਅੱਧਾ ਇੰਚ ਮਾਰਜਨ ਨੂੰ ਮੈਂ ਨੀਚੇ ਨੱਪਦੇ ਹੋਏ ਤੇ ਦੋ ਪੀਸ ਜਿਹੜੇ ਹੈਗੇ ਆਪਾਂ ਇੱਕ ਸਾਈਡ ਤੇ ਉੱਪਰ ਹੀ ਜਿਹੜੇ ਆਪਾਂ ਜੋੜ ਲਗਾਵਾਂਗੇ, ਦੋਨਾਂ ਸਾਈਡਾਂ ਦੇ ਉੱਪਰ ਜੋੜ ਨਹੀਂ ਲਗਾਉਣੇ। ਇੱਕ ਪੀਸ ਨੂੰ ਆਪਾਂ ਪੂਰਾ ਕਰ ਲੈਣਾ, ਦੂਜੀ ਸਾਈਡ ਤੇ ਆਪਾਂ ਜਿਹੜਾ ਹੈਗਾ ਆਪਾਂ ਮਾਰਜਨ ਜਿਹੜਾ ਨਾਲ ਜੋੜ ਦੇਣਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਿਹੜੀ ਫੋਲਡਿੰਗ ਸਾਈਡ ਆ ਦੋਨਾਂ ਹਿੱਸਿਆਂ ਦੀ, ਉਹ ਮੇਰੇ ਵਾਲੀ ਸਾਈਡ ਆ। ਇੱਕ ਪੀਸ ਆ ਜਿਹੜਾ ਆਪਣਾ ਸਿੱਧਾ ਤੇ ਇੱਕ ਪੀਸ ਆ ਜਿਹੜਾ ਆਪਣਾ ਪੁੱਠਾ ਹੈ, ਠੀਕ ਹੈ ਜੀ। ਇਸੇ ਤਰੀਕੇ ਨਾਲ ਨੀਚੇ ਵਾਲੇ ਦੋਨੋਂ ਪੀਸ ਹੈ। ਮੈਂ ਤੁਹਾਡੇ ਨਾਲ ਇੱਕ ਜਿਹੜਾ ਹੈਗਾ ਡਿਸਕਸ ਕਰਨਾ ਸੀਗਾ ਕਿ ਮੈਂ ਇਹ 2 ਦਿਨ ਪਹਿਲੇ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਇਹ ਦੱਸਿਆ ਸੀਗਾ ਮੋਢੇ ਦੀ ਕਟਾਈ ਜਿਹੜੀ ਕਿ ਹੋ ਸਕਦਾ ਪਤਲੇ ਸਾਈਜ਼ ਦੇ ਉੱਪਰ ਉਹ ਫਿੱਟ ਆ ਜਾਵੇ, ਵੈਸੇ ਮੈਨੂੰ ਨਹੀਂ ਲੱਗਦਾ ਕਿ ਉਹ ਕਟਾਈ ਜਿਹੜੀ ਹੈਗੀ ਫਿੱਟ ਆਊਗੀ। ਤੇ ਸੋ ਜਿਹੜੀ ਹੈਗੀ ਆ ਸਹੀ ਕਾਟ ਜਿਹੜੀ ਹੁੰਦੀ ਹੈਗੀ ਆ ਉਹ ਕਿਵੇਂ ਪੈਂਦੀ ਆ, ਉਹਨਾਂ ਨੇ ਕੁਛ ਇਸ ਤਰੀਕੇ ਨਾਲ ਦੱਸਿਆ ਸੀ ਕਿ ਮੋਢਾ ਜਿਵੇਂ ਹੈਗਾ ਵੀ 6.5 ਰੱਖਿਆ ਤੇ ਕੁਛ ਇੱਥੋਂ ਵੀ ਜਿਹੜਾ ਹੈਗਾ 6.5 ਰੱਖਣਾ ਇੱਥੋਂ, ਠੀਕ ਹੈ ਜੀ। ਤੇ ਇੱਥੋਂ ਅਖੇ ਕਹਿੰਦੇ ਵੀ ਉਹਨਾਂ ਨੇ ਕਿਹਾ ਸੀ ਵੀ ਇੱਥੋਂ 3 ਇੰਚ ਰੱਖਣਾ ਤੇ ਇੱਥੋਂ ਜਿਹੜੀ ਹੈਗੀ ਆਪਾਂ ਮੋਢੇ ਦੀ ਕਾਟ ਇਸ ਤਰੀਕੇ ਨਾਲ ਦੇ ਦੇਣੀ ਹੈ। ਤੇ ਇੱਥੋਂ ਕੁਛ 1.5 ਇੰਚ ਛੱਡ ਕੇ ਇੱਥੋਂ ਇਹ ਕਰਕੇ ਤੇ ਇੱਥੇ ਤੱਕ ਇੰਨੀ ਕਾਟ ਇੱਥੋਂ ਤੱਕ ਵੀ 2-2.5 ਇੰਚ ਇੱਥੋਂ ਛੱਡਿਆ ਸੀ ਉਹਨਾਂ ਨੇ ਇੰਨਾ, ਠੀਕ ਹੈ ਜੀ। ਤੇ ਇੱਥੋਂ ਜਿਹੜੀ ਹੈਗੀ ਇਹ ਕਾਟ ਤੇ ਇੱਥੋਂ ਇਹ ਕਾਟ, ਤੇ ਤੁਸੀਂ ਮੰਨ ਸਕਦੇ ਹੋ ਵੀ ਜਿਹੜੀ ਇਹ ਹੈਗਾ ਫਾਰਮੂਲਾ ਉਹ ਹਰ ਸਾਈਜ਼ ਦੇ ਉੱਪਰ ਕੰਮ ਕਰੂਗਾ। ਵੀ ਮੋਢਾ ਤਾਂ ਲਗਭਗ ਆਪਾਂ 6.5 ਹੱਦ 7 ਕੱਟ ਲੈਂਦੇ ਆ, ਇਸ ਤੋਂ ਵੱਡਾ ਤਾਂ ਕੱਟਦੇ ਹੀ ਨਹੀਂ। ਫਿਰ ਜਿਹੜੇ ਪਲੱਸ ਸਾਈਜ਼ ਹੈਗੇ ਆ ਉਹਨਾਂ ਦੇ ਵਿੱਚ ਇਸ ਕਾਟ ਨੂੰ ਆਪਾਂ ਕਿਵੇਂ ਸੈੱਟ ਕਰਾਂਗੇ, ਠੀਕ ਹੈ ਜੀ। ਸੋ ਇਹ ਜਿਹੜਾ ਹੈਗਾ ਫਾਰਮੂਲਾ ਉਹ ਬਿਲਕੁਲ ਗਲਤ ਹੈ। ਸੋ ਤੁਸੀਂ ਜਿਹੜਾ ਹੈਗਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਿਆ ਸੀਗਾ ਕਿ ਲਗਭਗ ਜਿਵੇਂ 8-9 ਇੰਚ ਛੱਡ ਕੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਡਾਊਨ ਆਪਾਂ, ਹੁਣ ਮੈਂ ਤੁਹਾਨੂੰ ਪਿੰਕ ਨਿਸ਼ਾਨ ਨਾਲ ਸਮਝਾਉਣੀ ਹੈ, ਇਸ ਤਰੀਕੇ ਦੇ ਨਾਲ ਆਪਾਂ ਲੰਬਾ ਨਿਸ਼ਾਨ ਲਾਉਣਾ, ਠੀਕ ਹੈ ਜੀ। ਲੰਬਾ ਨਿਸ਼ਾਨ ਆਪਣਾ ਲੱਗ ਗਿਆ। ਇਸ ਤੋਂ ਬਾਅਦ ਕਿ ਆਪਣਾ ਜਿੰਨਾ ਬ੍ਰੈਸਟ ਸਾਈਜ਼ ਆ, ਮੇਰੇ ਕੋਲ ਜਿਹੜਾ ਸਾਈਜ਼ ਹੈਗਾ ਉਹ 22 ਇੰਚ ਹੈ। 22 ਇੰਚ ਦਾ ਅੱਧਾ ਹੋ ਗਿਆ 11 ਇੰਚ ਤੇ 11 ਦੇ ਵਿੱਚੋਂ 1.5 ਇੰਚ ਘੱਟ ਕਰਨਾ। ਤੁਹਾਡਾ ਜਿੰਨਾ ਵੀ ਬ੍ਰੈਸਟ ਸਾਈਜ਼ ਹੈ ਉਹਦਾ ਅੱਧ ਕਰਨਾ, ਅੱਧ ਦੇ ਵਿੱਚੋਂ 1.5 ਇੰਚ ਘੱਟ ਕਰਨਾ, ਠੀਕ ਹੈ ਜੀ। ਜਿਹੜੀ ਮੇਰੇ ਕੋਲੇ ਆ ਗਿਆ 9.5 ਇੰਚ, 9.5 ਇੰਚ ਦੇ ਉੱਪਰ ਇਸ ਤਰੀਕੇ ਦੇ ਨਾਲ ਮੈਂ ਕਾਟ ਪਾਉਂਗੀ। ਹੁਣ ਤੁਸੀਂ ਦੇਖੋ ਵੀ ਜਿਹੜਾ ਆਹ ਨਿਸ਼ਾਨ ਮੈਂ ਤੁਹਾਨੂੰ ਦਿਖਾਏ ਸੀ, ਹੁਣ ਇਹ ਸਾਈਜ਼ ਦੇ ਉੱਪਰ ਇਹ ਜਿਹੜਾ ਹੈਗਾ ਫਾਰਮੂਲਾ ਕਿਵੇਂ ਵਰਕ ਕਰ ਸਕਦਾ। ਜੇ ਆਪਾਂ ਇੱਥੋਂ 1-2 ਇੰਚ ਪਲੱਸ ਹੋਰ ਵੀ ਕਰ ਲਈਏ ਤਾਂ ਵੀ ਇਹ ਜਿਹੜਾ ਫਾਰਮੂਲਾ ਵਰਕ ਨਹੀਂ ਕਰਦਾ। ਸੋ ਜਿਹੜਾ ਹੈਗਾ ਇਦਾਂ ਦਾ ਜਿਹੜਾ ਫਾਰਮੂਲਾ ਹੈਗਾ, ਜੇ ਤੁਸੀਂ ਵੀ ਕਿਤੇ ਦੇਖਿਆ ਹੋਵੇ ਤਾਂ ਪਲੀਜ਼ ਟਰਾਈ ਨਾ ਕਰਿਓ। ਇਹ ਜਿਹੜਾ ਹੈਗਾ ਬਿਲਕੁਲ ਜਿਹੜੀ ਸ਼ੇਪ ਹੈਗੀ ਆ ਉਹ ਖਰਾਬ ਹੋ ਜਾਣੀ ਹੈ। ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇਸ ਨਿਸ਼ਾਨ ਤੋਂ ਲੈ ਕੇ ਇੱਥੇ ਕਾਰਨਰ ਤੱਕ ਆਪਾਂ ਲਿਆ 9.5, ਠੀਕ ਹੈ ਜੀ। 9.5 ਦਾ ਅੱਧ ਹੋ ਗਿਆ 4.75। 4.75 ਦੇ ਉੱਪਰ ਇਸ ਤਰੀਕੇ ਨਾਲ ਨਿਸ਼ਾਨ ਲਾਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਨਿਸ਼ਾਨ ਨੂੰ ਇਸ ਕਾਰਨਰ ਦੇ ਨਾਲ ਇਸ ਤਰੀਕੇ ਨਾਲ ਮੈਚ ਕਰਾਂਗੇ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਫੁੱਲ ਫਿਟਿੰਗ ਚਾਹੀਦੀ ਹੈ ਤੇ ਸੋ ਪੌਣਾ ਪੌਣਾ ਇੰਚ ਦੇ ਜਿਹੜੇ ਨਿਸ਼ਾਨ ਆਪਾਂ ਦੋ ਲਗਾਵਾਂਗੇ। ਜੇ ਤੁਹਾਨੂੰ ਫਿਟਿੰਗ ਥੋੜੀ ਨਾਰਮਲ ਚਾਹੀਦੀ ਹੈ ਤੇ ਤੁਸੀਂ ਜਿਹੜਾ ਹੈਗਾ ਅੱਧਾ ਅੱਧਾ ਇੰਚ, ਅੱਧਾ ਇੰਚ ਉੱਪਰ ਅੱਧਾ ਇੰਚ ਨੀਚੇ ਦੋ ਨਿਸ਼ਾਨ ਲਗਾਉਣੇ ਆ। ਮੈਨੂੰ ਜਿਹੜੀ ਹੈਗੀ ਆ ਫਿਟਿੰਗ ਜਿਹੜੀ ਤੇਜ਼ ਚਾਹੀਦੀ ਹੈ, ਇਸ ਕਰਕੇ ਜਿਹੜਾ ਹੈਗਾ ਮੈਂ ਜਿਹੜੇ ਪੌਣੇ ਪੌਣੇ ਇੰਚ ਦੇ ਨਿਸ਼ਾਨ ਲਗਾਏ ਆ। ਇਸ ਤੋਂ ਬਾਅਦ ਜਿਹੜਾ ਹੈਗਾ ਇਸ ਨਿਸ਼ਾਨ ਨੂੰ ਘੁਮਾਉਂਦੇ ਹੋਏ ਇੱਥੋਂ ਤੱਕ ਜਿਹੜਾ ਹੈਗਾ ਆਪਾਂ ਮੈਚ ਕਰਾਂਗੇ, ਠੀਕ ਹੈ ਜੀ, ਕੁਛ ਇਸ ਤਰੀਕੇ ਦੇ ਨਾਲ। ਇਸ ਤੋਂ ਬਾਅਦ ਇਸ ਨਿਸ਼ਾਨ ਨੂੰ ਆਪਾਂ ਇੱਥੇ ਮੈਚ ਕਰਾਂਗੇ, ਜਿਵੇਂ ਮੈਂ ਆਪਣੀ ਇੱਕ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਇਆ। ਇਸ ਤੋਂ ਬਾਅਦ ਇਸ ਨਿਸ਼ਾਨ ਨੂੰ ਆਪਾਂ ਇੱਥੇ, ਜਿਵੇਂ ਕਿ ਆਪਣੇ ਫਿਟਿੰਗ ਦਾ ਨਿਸ਼ਾਨ ਲੱਗ ਹੀ ਚੁੱਕਿਆ ਕਿ ਇੱਥੋਂ ਤੱਕ ਆਪਣੀ ਬਾਂਹ ਦੀ ਜਿਹੜੀ ਹੈਗੀ ਹੈ ਇਹਦੇ ਤੱਕ ਆਪਾਂ ਲਿਆ ਕੇ ਇਹਨੂੰ ਮੈਚ ਕਰ ਦੇਵਾਂਗੇ ਕੁਛ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਇਸ ਨਿਸ਼ਾਨ ਤੋਂ ਲਗਭਗ 1/4 ਹਿੱਸਾ ਇੰਚ ਦਾ ਜਿਹੜਾ ਗੈਪ ਵਿੱਚ ਰਹਿ ਜਾਣਾ ਚਾਹੀਦਾ। ਇਸ ਤੋਂ ਬਾਅਦ ਜਿਹੜਾ ਹੁੰਦਾ ਇੱਥੋਂ ਨਿਸ਼ਾਨ ਤੇ ਇੱਥੋਂ ਦੀ ਵਾਰੀ ਆਉਂਦੀ ਆ, ਲਗਭਗ ਤੁਸੀਂ 1 ਇੰਚ 1.25 ਇੰਚ ਛੱਡ ਕੇ ਜਿਹੜਾ ਹੈਗਾ ਨਿਸ਼ਾਨ ਇੱਥੇ ਇੱਕ ਲਗਾ ਲੈਣਾ ਤੇ ਇਸ ਨਿਸ਼ਾਨ ਨੂੰ ਜਿਹੜਾ ਹੈਗਾ ਇੱਥੋਂ ਤੱਕ ਮੈਚ ਕਰਨਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜੇ ਆਪਾਂ ਪਾਈਪਿੰਗ ਐਡ ਕਰਨੀ ਹੈਗੀ ਹੈ ਤੇ ਆਪਾਂ ਨੂੰ 2 ਇੰਚ ਮਾਰਜਨ ਚਾਹੀਦਾ, ਜੇ ਤੁਸੀਂ ਪਾਈਪਿੰਗ ਨਹੀਂ ਲਗਾਉਣੀ ਤਾਂ ਤੁਹਾਨੂੰ 1.5 ਇੰਚ ਮਾਰਜਨ ਚਾਹੀਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜੀ ਹੈਗੀ ਲੈਂਥ ਵਾਈਜ਼ ਮੈਂ ਆਪਣਾ ਪੀਸ ਮਿਣ ਕੇ ਜਿਹੜਾ ਕੱਟਿਆ ਹੋਇਆ, ਨੀਚੇ ਮੈਂ ਜਿਹੜਾ ਹੈਗਾ 1.5 ਇੰਚ ਦੇ ਉੱਪਰ ਨਿਸ਼ਾਨ ਲਗਾਉਂਗੀ, ਕਿਉਂਕਿ ਜਿਹੜਾ ਹੈਗਾ ਮੈਂ ਕੋਈ ਵੀ ਜਿਹੜੀ ਹੈਗੀ ਹੈ ਪਾਈਪਿੰਗ ਵਗੈਰਾ ਜਿਹੜੀ ਐਡ ਨਹੀਂ ਕਰ ਰਹੀ ਇਹਦੇ ਵਿੱਚ। ਇਸ ਤੋਂ ਬਾਅਦ ਜਿਹੜਾ ਹੈਗਾ ਮੇਰੀ ਮੋਹਰੀ ਦਾ ਜਿਹੜਾ ਨਿਸ਼ਾਨ ਹੈਗਾ ਉਹ 6.25 ਇੰਚ ਹੈ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਨਾਲ ਮਾਰਜਨ ਦਾ ਵੀ ਮਾਰਕ ਕਰਾਂਗੇ ਆਪਾਂ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਸ਼ੇਪ ਫੱਟੀ ਦੇ ਨਾਲ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਹੈਗਾ ਮਾਰਜਨ ਦੋਨਾਂ ਦਾ, ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਆਪਾਂ, ਕਿਉਂਕਿ ਇਹ ਮੇਰੇ ਇਸ ਕਸਟਮਰ ਦੀ ਡਿਮਾਂਡ ਹੈਗੀ ਹੈ ਕਿ ਮੈਂ ਉਹਦੇ ਸੂਟ ਦੇ ਵਿੱਚ ਕਾਫੀ ਸਾਰਾ ਮਾਰਜਨ ਰੱਖਾਂ ਤੇ ਮੈਂ ਲਗਭਗ 1.5-1.5 ਇੰਚ ਮਾਰਜਨ ਹੈ ਜਿਹੜਾ ਰੱਖ ਦਿੱਤਾ, ਠੀਕ ਹੈ ਜੀ, ਕੁਛ ਇਸ ਤਰੀਕੇ ਦੇ ਨਾਲ। ਇਸ ਤੋਂ ਬਾਅਦ ਆਪਾਂ ਕਰਾਂਗੇ ਕਟਿੰਗ। ਕਟਿੰਗ ਆਪਾਂ ਕਰ ਦਿੱਤੀ ਹੈ ਕੁਛ ਇਸ ਤਰੀਕੇ ਦੇ ਨਾਲ ਆਪਾਂ ਕਾਟ। ਇੱਥੋਂ ਜਿਹੜਾ ਹੈਗਾ ਆਪਾਂ ਇੱਧਰ ਨੂੰ ਨਹੀਂ ਜਾਣਾ, ਲਗਭਗ ਅੱਧਾ ਇੰਚ ਡਾਊਨ ਆਪਾਂ ਸਿੱਧਾ ਹੀ ਨਿਸ਼ਾਨ ਨੂੰ ਇਸ ਤਰੀਕੇ ਦੇ ਨਾਲ ਡਾਊਨ ਕਰ ਦਾਂਗੇ, ਠੀਕ ਹੈ ਜੀ। ਆਹ ਨਿਸ਼ਾਨ ਤੋਂ ਆਪਾਂ ਸਿੱਧਾ ਅੱਧਾ ਇੰਚ ਡਾਊਨ ਕਰ ਦੇਵਾਂਗੇ। ਇਸ ਤੋਂ ਬਾਅਦ ਆਪਾਂ ਕਰਾਂਗੇ ਇੱਧਰ ਕਟਿੰਗ।
ਓਕੇ, ਤੇ ਜਿਹੜੇ ਹੈਗੇ ਆ ਉੱਪਰ ਵਾਲੇ ਦੋ ਪੀਸ, ਨੀਚੇ ਵਾਲੇ ਤਾਂ ਦੋ ਪੀਸ ਉਹ ਆ ਜਿਨ੍ਹਾਂ ਦਾ ਆਪਾਂ ਮਾਰਜਨ ਨਾਲ ਜੋੜਿਆ, ਇਹ ਪੱਲੇ ਜਾਣਗੇ ਆਪਣੇ ਬੈਕ ਤੇ, ਠੀਕ ਹੈ ਜੀ। ਤੇ ਅੱਗੇ ਵਾਲੇ ਜਿਹੜੇ ਹੈਗੇ ਦੋਨੋਂ ਪੀਸ ਕੁਛ ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਕਾਟ ਪਾਉਣੀ ਸ਼ੁਰੂ ਕਰਾਂਗੇ ਇੱਥੇ, ਤੇ ਇਸ ਤਰੀਕੇ ਦੇ ਨਾਲ ਜਿਹੜੀ ਕਾਟ ਆਪਣੀ, ਠੀਕ ਹੈ ਜੀ, ਇਹ ਆਪਣੀ ਜਿਹੜੀ ਕਾਟ ਪੈ ਗਈ। ਤੇ ਸੋ ਜੇ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ ਮੈਨੂੰ, ਠੀਕ ਹੈ ਜੀ। ਸੋ ਜਿਹੜਾ ਹੈਗਾ ਮੈਂ ਤੁਹਾਨੂੰ ਪਹਿਲਾਂ 6.5 ਇਸ ਤਰੀਕੇ ਨਾਲ ਮਿਣ ਕੇ ਜਿਹੜਾ ਆਈਡੀਆ ਦੱਸਿਆ ਹੈਗਾ, ਸੋ ਪਲੀਜ਼ ਕਦੇ ਵੀ ਟਰਾਈ ਨਾ ਕਰਿਓ। ਜਿਹੜੇ ਹੈਗੇ ਆ 20 ਬਾਈ ਬ੍ਰੈਸਟ ਸਾਈਜ਼ ਜਾਂ ਇਸ ਤੋਂ ਉੱਪਰ ਵਾਲੇ, ਇਹਨਾਂ ਦੇ ਵਿੱਚ ਤਾਂ ਕਦੇ ਵੀ ਇਹ ਪੂਰਾ ਨਹੀਂ ਆ ਸਕਦਾ। ਤੇ ਸੋ ਪਲੀਜ਼ ਹੋ ਸਕਦਾ ਕਿ ਪਤਲੇ ਸਾਈਜ਼ ਦੇ ਵਿੱਚ ਫਿੱਟ ਆ ਜਾਵੇ, ਬਟ ਇਹ ਜਿਹੜਾ ਹੈਗਾ ਰੋਂਗ ਵੇ ਹੈਗਾ, ਇਸ ਤਰੀਕੇ ਨਾਲ ਤੁਸੀਂ ਆਪਣੀ ਬਾਜੂ ਦੀ ਕਟਿੰਗ ਨਾ ਕਰਿਓ। ਸੋ ਪਲੀਜ਼ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਇੱਕ ਲਾਈਕ ਕਰ ਦਿਓ, ਜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣ ਤੱਕ ਸਬਸਕ੍ਰਾਈਬ ਕਰ ਲਓ। Thank you so much.